ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਬਰਬਰੀ ਚੈੱਕ ਮੈਚਿੰਗ ਦੇ ਵਿੱਚ ਸੂਟ ਰਹਿਣਗੇ ਜੀ। ਸੇਲ ਪ੍ਰਾਈਸ ਦੇ ਵਿੱਚ ਸਿਰਫ ਇੱਕ ਦਿਨ ਦੇ ਲਈ ਅਸੀਂ ਬਰਬਰੀ ਚੈੱਕ ਕਾਟਨ ਸੂਟ ਮੈਚਿੰਗ ਤੇ ਸੇਲ ਲਗਾਈ ਹੈ। ਠੀਕ ਹੈ ਜੀ, ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਦੇ ਆਫਰ ਦੇ ਵਿੱਚ ਸੂਟ ਲੈਣ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਜੇ ਮੇਰੀ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਤੁਸੀਂ ਜੇਕਰ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ, ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆ ਕੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਉਹਦੇ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਪੁਲ ਦੇ ਨੀਚੇ ਆ ਕੇ ਜੀ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ, ਅਸੀਂ ਆਫਰ ਦੇ ਵਿੱਚ ਦੇ ਰਹੇ ਹਾਂ ਜੀ, ਸੇਲ ਲਗਾਈ ਹੈ ਚੈੱਕ ਬਰਬਰੀ ਦੇ ਉੱਪਰ। ਪ੍ਰਿੰਟ ਸਭ ਨਿਊ ਮਿਲਣਗੇ, ਸਟੱਫ ਬਹੁਤ ਫਾਈਨ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਕਾਟਨ ਬਿਲਕੁਲ ਪਿਓਰ ਕਾਟਨ ਦੇ ਸੂਟ ਰਹਿਣਗੇ ਜੀ। ਤੇ ਪ੍ਰਾਈਸ ਸਿਰਫ ਰਹਿਣੀ ਹੈ ਸਿਰਫ ਇੱਕ ਦਿਨ ਦੇ ਲਈ 750। ਠੀਕ ਹੈ ਜੀ, 1000 ਰੁਪਏ ਵਾਲਾ ਸੂਟ ਤੁਹਾਨੂੰ ਅੱਜ ਮਿਲ ਰਿਹਾ ਹੈ ਸਿਰਫ 750 ਦੇ ਵਿੱਚ। ਇੱਕ ਦਿਨ ਦੀ ਆਫਰ ਦੇ ਵਿੱਚ ਲਗਾਏ ਆ ਸੂਟ। ਪ੍ਰਿੰਟ ਚੈੱਕ ਕਰੋ ਜੀ, ਵਾਈਟ ਬੇਸ ਤੇ ਜੀ। ਇਹ ਥੋੜਾ ਜਿਹਾ ਕਾਲਸ ਦੇ ਵਿੱਚ ਆ ਰਿਹਾ, ਪਰ ਵਾਈਟ ਬੇਸ ਦੇ ਵਿੱਚ ਮਸਟਰਡ ਜਿਹਾ ਸ਼ੇਡ ਹੈ ਜੀ, ਡਬਲ ਸ਼ੇਡਡ ਜਿਹਾ ਬਣਿਆ ਹੋਇਆ ਪ੍ਰਿੰਟ। ਹੁਣ ਕਲਰ ਬਿਲਕੁਲ ਸਹੀ ਆ ਰਿਹਾ ਜੀ, ਦੇਖ ਸਕਦੇ ਹੋ ਕੈਮਰੇ ਜਿਹੜਾ ਸੇਮ ਕਲਰ ਹੈ ਸੇਮ ਆ ਰਿਹਾ ਜੀ। ਪ੍ਰਾਈਸ ਸਿਰਫ 700 ਰੁਪਏ ਰਹਿਣੀ ਹੈ, ਸਿਰਫ ਇੱਕ ਦਿਨ ਦੇ ਲਈ ਆਫਰ ਰਹਿਣ ਵਾਲੀ ਹੈ ਜੀ। ਇਸ ਸੂਟ ਦੇ ਉੱਪਰ ਪ੍ਰਾਈਸ ਰਹੂਗੀ ਸਿਰਫ 700 ਰੁਪਏ। ਠੀਕ ਹੈ ਜੀ, 700 ਰੁਪਏ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ, ਇੱਕ ਦਿਨ ਦੀ ਆਫਰ ਦੇ ਵਿੱਚ ਰਹਿਣੇ ਆ। ਪ੍ਰਿੰਟ ਚੈੱਕ ਕਰੀ ਚੱਲੋ, ਕਲਰ ਚੈੱਕ ਕਰੀ ਚੱਲੋ, ਬਹੁਤ ਪਿਆਰੇ ਜਿਹੇ ਕਲਰ ਮਿਲਣ ਵਾਲੇ ਆ। ਲਾਈਟ ਜਿਹਾ ਆਉਣਾ ਫਰੋਜ਼ੀ ਕਲਰ, ਲਾਈਟ ਫਰੋਜ਼ੀ ਕਲਰ ਆਊਗਾ ਜੀ। ਚੈੱਕ ਕਰੋ, ਕਿਸੇ ਵੀ ਤਰ੍ਹਾਂ ਦਾ ਇਹਦਾ ਕਲਰ ਨਹੀਂ ਡਲ ਹੁੰਦਾ। ਜਿਵੇਂ ਆਪਾਂ ਕਹਿੰਦੇ ਆ ਫਰੋਜ਼ੀ ਕਲਰ ਆ, ਡਲ ਹੋਊਗਾ ਜੀ, ਡਲ ਹੋਣ ਵਾਲਾ ਨਹੀਂ ਹੈ। ਏਕੇ ਟੈਕਸ ਦੇ ਬ੍ਰਾਂਡਡ ਸੂਟ ਰਹਿਣ ਵਾਲੇ ਆ ਮੈਚਿੰਗ, ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਅੱਜ ਦੇ ਇੱਕ ਦਿਨ ਦੇ ਲਈ 750 ਦੇ ਵਿੱਚ ਤੁਹਾਨੂੰ ਬਰਬਰੀ ਕਾਟਨ ਦੇ ਸੂਟ ਮਿਲ ਰਹੇ ਆ ਜੀ। ਦੇਖੋ, ਸਟੱਫ ਨਜ਼ਦੀਕ ਤੋਂ ਦਿਖਾ ਦਿੰਦੇ ਆ ਜੀ। ਚੈੱਕ ਬਣਿਆ ਹੋਇਆ ਜੀ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਦੇਖੋ, ਸਟੱਫ ਦਾ ਚੈੱਕ ਬਣਿਆ ਹੋਇਆ ਜੀ, ਬਰਬਰੀ ਕਾਟਨ ਦੇ ਵਿੱਚ ਰਹਿਣਗੇ। ਪ੍ਰਿੰਟਿੰਗ ਦੇਖੋ, ਨਵੀਂ ਜੀ ਪ੍ਰਿੰਟਿੰਗ ਦੇ ਵਿੱਚ ਸਾਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ 750 ਦੇ ਵਿੱਚ, ਸਿਰਫ 1 ਡੇ ਦੀ ਆਫਰ ਹੈ ਜੀ, ਇਹ 1 ਡੇ ਦੀ ਆਫਰ ਰਹਿਣ ਵਾਲੀ ਹੈ। ਪ੍ਰਿੰਟ ਸਾਰੇ ਤੁਹਾਨੂੰ ਨਿਊ ਮਿਲਣ ਵਾਲੇ ਆ ਜੀ।
ਨਿਊ ਹੀ ਸਾਡੇ ਕੋਲੇ ਹਜੇ ਮਾਲ ਸਟਾਕ ਆਇਆ, ਨਿਊ ਸਟਾਕ ਆਇਆ ਜੀ। ਅਸੀਂ ਤੁਹਾਡੇ ਵਾਸਤੇ ਹਮੇਸ਼ਾ ਨਿਊ ਸਟਾਕ ਲੈ ਕੇ ਆਉਂਦੇ ਰਹਿੰਦੇ ਹਾਂ। ਇਹ ਪਿੰਕ ਸ਼ੇਡ ਦੇ ਵਿੱਚ ਹੈ, ਚੈੱਕ ਕਰੋ ਜੀ। ਆਫ ਵਾਈਟ ਬੇਸ ਤੇ ਸ਼ਰਟ ਰਹੂਗੀ ਜੀ। ਸਟੱਫ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਚੈੱਕ ਬਰਬਰੀ ਹੈ। ਨਜ਼ਦੀਕ ਤੋਂ ਚੈੱਕ ਕਰੋ ਜੀ ਸਟੱਫ, ਦੇਖੋ ਜੀ, ਚੈੱਕ ਕਰੋ ਜੀ, ਚੈੱਕ ਬਰਬਰੀ ਹੈ, ਬਿਲਕੁਲ ਪਿਓਰ ਕਾਟਨ, ਬਟਰ ਕਾਟਨ ਦੀ ਤਰ੍ਹਾਂ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਬਟਰ ਕਾਟਨ ਦੀ ਤਰ੍ਹਾਂ ਸਟੱਫ ਰਹਿਣ ਵਾਲਾ। ਟੈਂਟਨ ਮੈਚਿੰਗ ਵੀ ਕਹਿੰਦੇ ਅਸੀਂ, ਚੈੱਕ ਬਰਬਰੀ ਵੀ ਹੈ, ਚੈੱਕ ਬਰਬਰੀ ਵੀ ਕਹਿ ਦਿੰਦੇ ਆ ਜੀ, ਟੈਂਟਨ ਮੈਚਿੰਗ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਪ੍ਰਾਈਸ ਸਿਰਫ 750 ਦਾ ਸੂਟ ਪੈਣ ਵਾਲਾ ਤੁਹਾਨੂੰ, ਆਫਰ ਦੇ ਵਿੱਚ ਰਹਿਣਾ ਜੀ ਇਹ। ਕਲਰ ਚੈੱਕ ਕਰੀ ਚੱਲੋ। ਇਹ ਗ੍ਰੇ ਦੇ ਵਿੱਚ ਆਊਗਾ ਜੀ, ਬਾਟਮ ਹੈ, ਇਹ ਵਾਲੀ ਰਹੂਗੀ ਸ਼ਰਟ। ਇਹ ਗ੍ਰੇ ਬੇਸ ਦੇ ਵਿੱਚ ਆਊਗਾ ਜੀ, ਚੈੱਕ ਕਰੋ। ਬਹੁਤ ਹੀ ਪਿਆਰੀ ਜੀ ਇਹਨਾਂ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ। ਦੇਖੋ ਜੀ, ਬੈਕ ਸਾਈਡ ਤੋਂ ਦੇਖ ਸਕਦੇ ਹੋ ਜੀ, ਚੈੱਕ ਬਰਬਰੀ ਹੈ ਇਹ। ਦੇਖੋ ਜੀ, ਚੈੱਕ ਬਰਬਰੀ ਹੈ, ਨਿਊ ਸਟੱਫ ਹੈ ਜੀ ਇਹ, ਨਿਊ ਬੇਸ ਹੈ। ਪ੍ਰਾਈਸ ਸਿਰਫ 750 ਦੇ ਵਿੱਚ ਸੂਟ ਪੈਣ ਵਾਲਾ। 1000 ਰੁਪਏ ਦਾ ਸੂਟ ਸਿਰਫ ਤੁਹਾਨੂੰ ਇੱਕ ਦਿਨ ਦੀ ਆਫਰ ਦੇ ਵਿੱਚ ਲਗਾਏ ਆ ਜੀ ਅਸੀਂ, 750 ਦਾ ਸੂਟ ਪਊਗਾ ਜੀ। ਦੇਖੋ ਜੀ, ਇਹ ਵਾਲੀ ਰਹੂਗੀ ਮੈਚਿੰਗ ਬਾਟਮ, ਇਹ ਵਾਲੀ ਰਹੂਗੀ ਸ਼ਰਟ। ਦੇਖੋ ਜੀ, ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਇੰਗਲਿਸ਼ ਕਲਰ ਰਹੂਗਾ, ਬਹੁਤ ਹੀ ਪਿਆਰਾ ਜਿਹਾ ਮੈਚਿੰਗ ਸੂਟ ਹੈ ਜੀ। ਮੈਚਿੰਗ ਦੇਖੋ, ਬਹੁਤ ਜ਼ਿਆਦਾ ਪਿਆਰੀ ਮੈਚਿੰਗ ਹੈ ਜੀ। ਠੀਕ ਹੈ ਜੀ, ਚੈੱਕ ਬਰਬਰੀ ਸਟੱਫ ਨਜ਼ਦੀਕ ਤੋਂ ਤੁਹਾਨੂੰ ਦਿਖਾ ਦਾਂਗੇ। ਇਹਦੇ ਵਿੱਚ ਇੱਕ ਆਊਗਾ ਜੀ ਗੋਲਡਨ ਕਲਰ। ਦੇਖੋ ਜੀ, ਦੇਖੋ ਜੀ, ਇਹ ਵਾਲਾ ਆਊਗਾ ਇਹ ਚ ਗੋਲਡਨ ਕਲਰ, ਬੜਾ ਸੋਹਣਾ ਜਿਹਾ ਸਕਿਨ ਗੋਲਡਨ ਕਲਰ ਜਿਹਾ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਵੀ ਬਹੁਤ ਪਿਆਰਾ ਰਹਿਣ ਵਾਲਾ। ਨਜ਼ਦੀਕ ਤੋਂ ਦੇਖੋ ਸਟੱਫ, ਬਿਲਕੁਲ ਪਿਓਰ ਕਾਟਨ ਸਟੱਫ ਹੈ, ਨਜ਼ਦੀਕ ਤੋਂ ਦੇਖ ਸਕਦੇ ਹੋ। ਵਿਦਆਊਟ ਲਾਈਨਿੰਗ ਸੂਟ ਮੈਲ ਵਾਲੇ, ਸੀ ਥਰੂ ਨਹੀਂ ਹੈਗੇ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਾਈਸ ਸਿਰਫ ਰਹੂਗੀ ਇਹਨਾਂ ਦੀ 750 ਜੀ। ਦੇਖੋ ਜੀ, ਚੈੱਕ ਕਰੋ, ਇੱਕ ਇਹ ਵਾਲਾ ਕਲਰ ਮਿਲੂ ਤੁਹਾਨੂੰ ਇਹਦੇ ਵਿੱਚ। ਇਹ ਵਾਲੀ ਰਹੂਗੀ ਜੀ ਇਹਦੇ ਵਿੱਚ ਸ਼ਰਟ।
ਰੈਸਟ ਗਾਜਰੀ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਰੈਸਟ ਗਾਜਰੀ ਜਿਹੀ ਸ਼ੇਡ ਚ ਆਊਗਾ। ਸਟੱਫ ਚੈੱਕ ਕਰੋ, ਚੈੱਕ ਬਰਬਰੀ ਹੈ ਜੀ। ਨਜ਼ਦੀਕ ਤੋਂ ਦੇਖੋ, ਬੈਕ ਤੋਂ ਦੇਖ ਸਕਦੇ ਹੋ। ਸਿਰਫ 750 ਦੇ ਵਿੱਚ ਲੈ ਸਕਦੇ ਹੋ ਸੂਟ ਚੈੱਕ ਬਰਬਰੀ ਦਾ। ਇੱਕ ਦਿਨ ਦੀ ਆਫਰ ਰਹਿਣੀ ਹੈ ਜੀ ਇਹਦੀ। ਇਹ ਪਿਸਤਾ ਕਲਰ ਦੇ ਵਿੱਚ ਆਊਗਾ। ਹਾਂਜੀ, ਇਹ ਵਾਲਾ ਚੈੱਕ ਕਰੋ ਜੀ। ਬੇਸ ਦੇਖੋ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈ। ਪਿਸਤਾ ਸ਼ੇਡ ਦੇ ਵਿੱਚ ਆਊਗਾ, ਚੈੱਕ ਬਰਬਰੀ ਹੈ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਸਿਰਫ ਇੱਕ ਦਿਨ ਦੇ ਲਈ 750। ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਇਹ ਆਊਗਾ light mustard shade, mustard shade ਦੇ ਵਿੱਚ ਆਊਗਾ ਜੀ। ਦੇਖੋ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ। ਆਫ ਵਾਈਟ ਬੇਸ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਪ੍ਰਿੰਟ ਬਹੁਤ ਹੀ ਪਿਆਰਾ, ਸਿਰਫ 750 ਦੇ ਵਿੱਚ ਚੈੱਕ ਬਰਬਰੀ ਵਿੱਚ ਲੈ ਸਕਦੇ ਹੋ। ਨਿਊ ਸਟੱਫ ਜੀ, ਨਿਊ ਸਟੱਫ ਹੈ ਜੀ ਚੈੱਕ ਬਰਬਰੀ। 750 ਦੇ ਵਿੱਚ ਇੱਕ ਦਿਨ ਦੇ ਲਈ ਆਫਰ ਰਹਿਣ ਵਾਲੀ ਹੈ। ਪ੍ਰਿੰਟਿੰਗ ਡਿਜ਼ਾਈਨਿੰਗ ਸਾਰੀ ਨਵੀਂ ਰਹਿਣ ਵਾਲੀ ਹੈ ਜੀ। ਨਿਊ ਪ੍ਰਿੰਟਿੰਗ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲਾ ਰਹੂਗਾ ਜੀ ਨਿਓਨ ਮਹਿੰਦੀ, ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕਲਰ ਨਿਓਨ ਮਹਿੰਦੀ। ਦੇਖੋ ਜੀ, ਇਹ ਨਿਓਨ ਮਹਿੰਦੀ ਆਊਗਾ। ਦੇਖੋ ਜੀ, ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਇਹਦਾ ਬੇਸ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ। ਦੇਖੋ ਜੀ, ਠੀਕ ਹੈ ਜੀ। ਪ੍ਰਾਈਸ ਸਿਰਫ 750। ਚੈੱਕ ਬਰਬਰੀ ਸਟੱਫ ਹੈ ਜੀ ਸਾਰਾ। ਇਹਦੇ ਵਿੱਚ ਆਊਗਾ ਜੀ ਇੱਕ ਗਾਜਰੀ ਸ਼ੇਡ। ਦੇਖੋ ਜੀ, ਇੱਕ ਗਾਜਰੀ ਸ਼ੇਡ ਆਉਣ ਵਾਲਾ ਹੈ। ਸਿਰਫ ਇੱਕ ਦਿਨ ਦੀ ਆਫਰ ਲਗਾਈ ਹੈ ਜੀ। ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਦੇਖੋ ਜੀ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ, ਸਾਰੀ ਨਿਊ ਪ੍ਰਿੰਟਿੰਗ ਰਹਿਣ ਵਾਲੀ ਹੈ। ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ, ਲੈਮਨ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ ਜੀ, ਇਹ ਲੈਮਨ ਸ਼ੇਡ ਵਿੱਚ ਆਊਗਾ।
ਆਫ ਵਾਈਟ ਬੇਸ ਦੇ ਵਿੱਚ ਰਹੂਗੀ ਸ਼ਰਟ। ਜਲਦੀ ਜਲਦੀ ਡਿਜ਼ਾਈਨ ਚੈੱਕ ਕਰੋ ਤੇ ਸਕਰੀਨਸ਼ਾਟ ਲਓ ਜੀ। ਲੈਮਨ ਸ਼ੇਡ ਦੇ ਵਿੱਚ ਸ਼ਰਟ ਆਊਗੀ ਜੀ, ਆਫ ਵਾਈਟ ਬੇਸ ਹੈ। ਪ੍ਰਾਈਸ ਸਿਰਫ ਰਹੂਗਾ 750। ਬੜੀ ਪਿਆਰੀ ਜੀ ਬਾਟਮ ਰਹਿਣੀ ਹੈ, ਬਲੈਕ ਬੇਸ ਤੇ ਰਹਿਣਾ ਜੀ। ਬਾਟਮ ਦਾ ਡਿਜ਼ਾਈਨ ਚੈੱਕ ਕਰੋ, ਦੇਖੋ ਜੀ, ਬਾਟਮ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ। ਤੇ ਇਹ ਵਾਲਾ ਰਹੂਗਾ ਜੀ ਸ਼ਰਟ, ਬਲੈਕ ਬੇਸ ਦੇ ਵਿੱਚ ਪ੍ਰਿੰਟਿੰਗ ਨਵੀਂ ਹੈ ਜੀ, ਬਹੁਤ ਹੀ ਪਿਆਰੇ ਜੀ ਪ੍ਰਿੰਟਿੰਗ ਹੈ ਬਲੈਕ ਬੇਸ ਦੇ ਵਿੱਚ। ਚੈੱਕ ਬਰਬਰੀ ਸਟਾਫ ਰਹੂਗਾ, ਬੈਕ ਤੋਂ ਚੈੱਕ ਕਰੋ ਜੀ ਇਹਦਾ। ਠੀਕ ਹੈ ਜੀ, ਐਦਾਂ ਸੈਲਫ ਦੇ ਵਿੱਚ ਚੈੱਕ ਬਰਬਰੀ ਸਟਾਫ ਰਹਿਣ ਵਾਲਾ, ਨਿਊ ਸਟਾਫ ਹੈ ਜੀ ਇਹ, ਤੇ ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਸਟਾਫ ਰਹਿਣ ਵਾਲਾ ਹੈ। ਪ੍ਰਾਈਸ ਸਿਰਫ ਰਹਿਣੀ ਹੈ ਜੀ 750। ਇੱਕ ਆਊਗਾ ਜੀ ਆਫ ਵਾਈਟ ਵਿੱਚ, ਆਫ ਵਾਈਟ ਵਿੱਚ ਆਊਗਾ ਜੀ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਰਟ ਆਫ ਵਾਈਟ ਦੇ ਵਿੱਚ। ਦੇਖੋ ਜੀ, ਆਫ ਵਾਈਟ the printing ਵੀ ਬੜੀ ਪਿਆਰੀ ਜੀ ਹੈ। ਦੇਖੋ, ਨਿਊ ਕਨਸੈਪਟ ਹੈ, ਚੈੱਕ ਕਰ ਸਕਦੇ ਹੋ ਜੀ ਪ੍ਰਿੰਟਿੰਗ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਇਹਦੇ ਵਿੱਚ ਇੱਕ ਆਊਗਾ ਜੀ, ਅਗਲਾ ਕਲਰ ਚੈੱਕ ਕਰੋ ਜੀ, ਪਿੰਕ ਬੇਸ ਤੇ ਪਿੰਕਿਸ਼ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਸਿਰਫ ਇੱਕ ਦਿਨ ਦੇ ਲਈ ਅਸੀਂ ਆਫਰ ਲਗਾਈ ਹੈ ਜੀ। ਸਾਡੀ ਐਦਾਂ ਦੀਆਂ ਆਫਰਾਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਉਂਦੇ ਰਹਿੰਦੇ ਆ, ਡਿਜ਼ਾਈਨਰ, ਫੈਂਸੀ, ਪਾਰਟੀ ਵੇਅਰ ਵੀ। ਇਹ ਵਾਲਾ ਦੇਖੋ ਜੀ ਪ੍ਰਿੰਟਿੰਗ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ। ਸਿਰਫ ਇੱਕ ਦਿਨ ਦੀ ਲਾਤੀ ਆਫਰ, 750 ਦਾ ਸੂਟ। ਜਲਦੀ ਤੋਂ ਜਲਦੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ, ਵਿਜ਼ਿਟ ਕਰਕੇ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਅੱਜ ਅਸੀਂ ਸਿਰਫ ਤੁਹਾਨੂੰ 1000 ਵਾਲਾ ਸੂਟ ਸਿਰਫ 750 ਦੇ ਵਿੱਚ ਦੇ ਰਹੇ ਹਾਂ ਜੀ। 10-10 ਮੈਚਿੰਗ ਚੈੱਕ ਬਰਬਰੀ। ਦੇਖੋ ਜੀ, ਇਹ ਵੀ ਆਫ ਵਾਈਟ ਤੇ ਆਊਗਾ, ਲਾਈਟ ਜਿਹਾ ਸਕਾਈ ਜਿਹਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਫਰੋਜ਼ੀ ਜਿਹਾ। ਦੇਖੋ ਜੀ, ਆਫ ਵਾਈਟ ਬੇਸ ਤੇ ਹੈ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। ਦੇਖੋ ਜੀ, ਅਗਲਾ ਕਲਰ ਚੈੱਕ ਕਰੋ ਜੀ, ਲੈਮਨ ਕਲਰ ਆਊਗਾ ਜੀ, ਬਹੁਤ ਹੀ ਮਿੱਠਾ ਜਿਹਾ ਕਲਰ ਲੈਮਨ। ਇਹ ਵਾਲੀ ਰਹੂਗੀ ਸ਼ਰਟ ਜੀ। ਦੇਖੋ, ਇਹ ਸ਼ਰਟ ਰਹਿਣੀ ਹੈ, ਸਾਰਾ ਨਿਊ ਪ੍ਰਿੰਟਿੰਗ ਹੈ ਜੀ। ਨਿਊ ਪ੍ਰਿੰਟਿੰਗ ਲੈ ਕੇ ਆਏ ਤੁਹਾਡੇ ਵਾਸਤੇ। ਨਿਊ ਪ੍ਰਿੰਟਿੰਗ ਦੀ ਅਸੀਂ ਤੁਹਾਡੇ ਵਾਸਤੇ ਸੇਲ ਲਾਈ ਹੈ। ਬਹੁਤ ਪਿਆਰੇ ਜਿਹੇ ਪ੍ਰਿੰਟ ਹੈ। ਦੇਖੋ ਜੀ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਪ੍ਰਾਈਸ ਸਿਰਫ ਰਹੂਗਾ ਜੀ ਅੱਜ ਦੇ ਲਈ, ਇੱਕ ਦਿਨ ਦੇ ਲਈ 750। ਇਸ ਤੋਂ ਬਾਅਦ ਫਿਰ ਅਪ ਹੋ ਜਾਣਾ ਪ੍ਰਾਈਸ ਇਹਨਾਂ ਦਾ, ਜੋ ਮਾਰਕੀਟ ਵਿੱਚ ਪ੍ਰਾਈਸ ਚੱਲ ਰਿਹਾ ਸੇਮ ਪ੍ਰਾਈਸ ਹੋ ਜਾਣਾ। ਇੱਕ ਦਿਨ ਦੇ ਲਈ ਤੁਹਾਡੇ ਵਿੱਚ ਤੁਹਾਨੂੰ ਦੇਤੇ ਸੀ ਆਫਰ ਦੇ ਵਿੱਚ ਸੂਟ।
ਇਹ ਸਨ ਅੱਜ ਦੇ ਸਾਡੇ ਬਹੁਤ ਹੀ ਪਿਆਰੇ ਜਿਹੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਮੈਸੇਜ ਕਰੋ, ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ।